ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ, ਖ਼ਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਨੇ ਸਾਡੀਆਂ, ਉਹਦੇ ਮੁਤਾਬਕ ਅਸੀਂ ਸਜ਼ਾ ਦੇਵਾਂਗੇ।
ਬਾਬਾ ਜੀ, ਹਾਲੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ ਪੁਲਿਸ ਵੱਲੋਂ, ਜਦ ਕਿ ਇਨਸਾਫ ਤਾਂ ਜਲਦ ਤੋਂ ਜਲਦ।
ਕੋਈ ਗੱਲ ਨਹੀਂ ਆ, ਸਾਰੀਆਂ ਜਥੇਬੰਦੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ, ਸਾਰਾ ਕੁਝ ਹੋਊਗਾ।
ਬਾਬਾ ਜੀ, 10 ਦਿਨ ਹੋ ਗਏ ਆਏ ਤੱਕ।
ਫਾਸਟ ਟਰੈਕ ਤੇ ਚਲਾਉਣ ਲਈ ਕਿੰਨੀ
ਅਸੀਂ ਮੰਗ ਕਰਦੇ ਹਾਂ ਜੇ ਨਹੀਂ ਫਾਸਟ ਟਰੈਕ ਚਲਾਉਣਗੇ, ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ, ਖ਼ਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਨੇ ਸਾਡੀਆਂ, ਉਹਦੇ ਮੁਤਾਬਕ ਅਸੀਂ ਸਜ਼ਾ ਦੇਵਾਂਗੇ।
ਠੀਕ ਹੈ ਜੀ। ਬਾਬਾ ਜੀ, ਜਿੱਥੇ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ, ਆਪਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ, ਰਾਜੇਵਾਲ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਇੱਦਾਂ ਦੇ ਕਿਸਾਨ ਆਗੂ ਆ ਜਿਹੜੇ ਪੰਜਾਬੀਆਂ ਦਾ ਹੀ ਵਿਰੋਧ ਕਰ ਰਹੇ ਆ ਜੀ, ਕਹਿੰਦੇ ਇਹਨਾਂ ਤੋਂ ਬਿਨਾਂ ਖੇਤੀ ਸੰਭਵ ਨਹੀਂ।
ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ? ਕਾਮਰੇਡੀ ਲਾਣਾ ਉਹਨੇ, ਕਾਮਰੇਡ ਦੀ ਗੱਲ ਹੀ ਕੰਮ ਉਹੀ ਕਰਨੀ ਹੈ ਗੱਲ। ਜਿਹੜਾ ਸਾਡਾ ਹੱਕ ਬਣਦਾ, ਅਸੀਂ ਹੱਕ ਲੈਣੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ। ਇਸੇ ਤਹਿਤ, ਇਸ ਮੁਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ, ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਵਿਰੋਧੀ ਕੌਣ ਆ, ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣਾ।